ਨੇ ਰੱਖਿਆ ਤੇ ਉਹ ਆਪ ਪੋਸਤ ਖਾਂਦਾ ਸੀ, ਉਹਨੇ ਇੱਕ ਚਮਚਾ ਉਹਨੂੰ ਵੀ ਖਵਾ ਦੇਣਾ। ਤੇ ਸਿਖਾਇਆ ਪਤਾ ਕੀ ਸੀ? ਤੋਤਿਆ ਪੋਸਤ ਨਾ ਖਾਈਂ, ਮਰ ਜਾਏਗਾ। ਉਹਨੂੰ ਪੱਕੀ ਤੋਤੇ ਨੂੰ ਬੋਲੀ ਪੜ੍ਹਾਤੀ, ਅਮਲੀ ਸੀ ਬੰਦਾ। ਉਹ ਕਹਿੰਦਾ ਉਹਨੂੰ ਨਾਲੇ ਚਮਚਾ ਲਵਾਵੇ, ਨਾਲੇ ਆਪ ਤੇ ਨਾਲੇ ਕਹਵੇ, ਤੋਤਿਆ ਪੋਸਤ ਨਾ ਖਾਈਂ, ਮਰ ਜਾਏਗਾ, ਤੋਤਿਆ ਪੋਸਤ ਨਾ ਖਾਈਂ, ਮਰ ਜਾਏਗਾ। ਤੇ ਕਹਿਣ ਦੀ ਮੁਰਾਦ ਸਾਧ ਸੰਗਤ ਜੀ, ਅਮਲੀ ਮਰ ਗਿਆ। ਤੇ ਪਰਿਵਾਰ ਨੇ ਵੇਖਿਆ ਵੀ ਉਹ ਤੇ ਗਲੋਂ ਲੱਥਾ, ਇਹਨੂੰ ਵੀ ਲਾਹੋ। ਉਹਨਾਂ ਪਿੰਜਰਾ ਖੋਲ੍ਹਤਾ, ਉੱਡ ਗਿਆ। ਉੱਡਦਾ ਉੱਡਦਾ ਉੱਥੇ ਚਲੇ ਗਿਆ ਜਿੱਥੇ ਖੇਤੀ ਹੁੰਦੀ ਹੈ ਅਫੀਮ ਦੀ। ਉੱਥੇ ਹੋਰ 25-30 ਤੋਤੇ, ਸਿਰਫ ਸਮਝਾਉਣ ਲਈ ਮੈਂ ਬੇਨਤੀ ਕਰਨ ਲੱਗਾ ਏ, 25-30 ਤੋਤੇ ਨਾਲ ਰਲਾਏ, ਇਕੱਠੇ ਬਹਿ ਕੇ ਪੋਸਤ ਦੇ ਡੋਡਿਆਂ ਦੇ ਖੇਤ 'ਚ ਨਾਲੇ ਚੁੰਝਾਂ ਭਰ ਭਰ ਪੋਸਤ ਖਾਣ ਤੇ ਨਾਲੇ ਸਾਰੇ ਰਿਪੀਟ ਕਰਨ, ਤੋਤਿਆ ਪੋਸਤ ਨਾ ਖਾਈਂ, ਮਰ ਜਾਏਗਾ। ਇਹ ਸਾਡੇ ਤੇ ਲਾਗੂ ਹੁੰਦੀ ਵੀ ਨਾਲੇ ਅਸੀਂ ਕਹਿੰਦੇ ਭਲਾ ਕਰੋ, ਨਾਲੇ ਬੁਰਾ ਕਰੀ ਜਾਂਦੇ। ਨਾਲੇ ਕਹਿੰਦੇ ਕਿਸੇ ਦੀ ਨਿੰਦਿਆ ਚੁਗਲੀ ਈਰਖਾ ਨਾ ਕਰੋ, ਨਾਲੇ ਕਰਦੇ ਆਂ। ਨਾਲੇ ਕਹਿੰਦੇ ਨਸ਼ਾ ਨਹੀਂ ਵਰਤਾਉਣਾ, ਬੰਦ ਕਰਨਾ, ਆਪੇ ਵਰਤਾਈ ਜਾਂਦੇ ਆ। ਸੋ ਕਹਿਣ ਦਾ ਭਾਵ ਜਿਹਨੂੰ ਬਾਣੀ ਕਹਿੰਦੀ ਹੈ, ਅਵਰ ਉਪਦੇਸੈ ਆਪ ਨਾ ਕਰੈ, ਆਵਤ ਜਾਵਤ ਜਨਮੈ ਮਰੈ। ਵਾਹਿਗੁਰੂ, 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 ਵਾਹਿਗੁਰੂ। ਸਤਿਨਾਮ ਸ੍ਰੀ ਸਤਿਗੁਰਾਂ ਦੀ ਪਿਆਰੀ ਬਾਣੀ, ਸ੍ਰੀਮਾਨ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਨੇ ਬਾਬਾ ਪ੍ਰੇਮ ਸਿੰਘ ਜੀ ਦਾ ਜੀਵਨ ਲਿਖਿਆ। ਕੁਝ ਜ਼ਰੂਰੀ ਉਹਨਾਂ ਨੇ ਵਿੱਚ ਬਖਸ਼ਿਸ਼ਾਂ ਪਾਈਆਂ ਵੀ ਇੰਨਾ ਪਿਆਰੀ ਆਤਮਾ ਸੀ, ਬਚਪਨ ਵਿੱਚ ਜੁੜ ਗਏ। ਦੂਸਰਾ ਉਹ ਕਹਿੰਦੇ ਵੀ ਜਦੋਂ ਬਾਣੀ ਪੜ੍ਹਦੇ ਸੀ ਨਾ ਬਾਬਾ ਪ੍ਰੇਮ ਸਿੰਘ ਜੀ, ਉਹਨਾਂ ਦੀ ਆਵਾਜ਼ ਵਿੱਚ ਕੈਸੀ ਕਸ਼ਿਸ਼, ਕੈਸੀ ਮਿਠਾਸ ਸੀ। ਗੱਜ ਕੇ ਆਖੋ ਸਤਿਨਾਮ। ਤੇ ਫਿਰ ਜਦੋਂ ਆਪ ਜੀ ਤਾਂ ਜਾਣਦੇ ਹੋ, ਕਿ ਉਹਨਾਂ ਨੇ ਜੀਵਨ ਦੇ ਵਿੱਚ ਜੋ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸਾਨੂੰ ਬਖਸ਼ਿਸ਼ ਵੰਡੀ, ਬਲਿਓ ਚਿਰਾਗ ਅੰਧਿਆਰ ਮੈਂ ਸਭ ਕਲ ਉਧਰੀ ਇੱਕ ਨਾਮ ਧਰਮ ਦਾ ਨਾਅਰਾ ਲਾਇਆ, ਔਰ ਜੋ ਮੇਰੇ ਸਤਿਗੁਰਾਂ ਦਾ ਸੁਪਨਾ ਸੀ ਉਹਨੂੰ ਸਾਕਾਰ ਕਰਨ ਲਈ ਇੱਕ ਹੁੰਦਾ ਪੁੱਤਰ, ਇੱਕ ਹੁੰਦਾ ਸੁਪੁੱਤਰ, ਇੱਕ ਹੁੰਦਾ ਕਪੁੱਤਰ। ਪੁੱਤਰ ਉਹਨੂੰ ਕਹਿੰਦੇ ਆ ਜਿਹੜਾ ਆਪਣੇ ਪਿਓ ਦੀ ਜਾਇਦਾਦ ਨੂੰ ਜਿੰਨੀ ਕੁ ਹੈਗੀ ਓਨੀ ਕੁ ਸੰਭਾਲ ਕੇ ਰੱਖ ਲੇ। ਗੱਜ ਕੇ ਆਖੋ ਸਤਿਨਾਮ। ਤੇ ਸੁਪੁੱਤਰ ਉਹ ਹੁੰਦਾ ਏ ਜਿਹੜਾ ਆਪਣੇ ਪਿਓ ਦਾਦੇ ਬਾਬਿਆਂ ਦੀ ਦਿੱਤੀ ਹੋਈ ਜਾਇਦਾਦ ਨੂੰ ਦੁੱਗਣੀ ਤਿੱਗਣੀ ਕਰ ਦੇ। ਤੇ ਕਪੁੱਤਰ ਉਹ ਹੁੰਦਾ ਏ ਜਿਹੜਾ ਆਪਣੇ ਵੱਡਿਆਂ ਦੀ ਦਿੱਤੀ ਹੋਈ ਬਖਸ਼ਿਸ਼ ਨੂੰ ਨਾ ਵਧਾਵੇ ਨਾ ਘਟਾਵੇ, ਜਮਾਂ ਹੀ ਬਰਬਾਦ ਕਰ ਦੇ। ਆਖੋ ਸਤਿਨਾਮ। ਉਹ ਕਪੁੱਤਰ ਨੇ। ਪਰ ਬਾਬਾ ਪ੍ਰੇਮ ਸਿੰਘ ਜੀ ਐਸੇ ਰੱਬ ਦੇ ਸਪੂਤ ਸੁਪੁੱਤਰ ਬਣੇ ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਸਭ ਤੋਂ ਵੱਧ ਗੁਰੂ ਘਰਾਂ ਦਾ ਨਿਰਮਾਣ, ਸਭ ਤੋਂ ਵੱਧ ਸਕੂਲਾਂ ਦਾ ਨਿਰਮਾਣ ਕੀਤਾ, ਜਿੱਥੇ ਕਈ ਵਾਰੀ ਦਾਸ ਵੀ ਬੋਲਦਾ ਹੁੰਦਾ, ਅੱਜ ਸਾਡੇ ਕੋਲ ਇਕੱਲੇ ਲੰਗਰ ਰਹਿ ਗਏ। ਆਖੋ ਸਤਿਨਾਮ। ਬਸ ਲੰਗਰ ਬਣਾਈ ਚੱਲੋ, ਐਟਮਾਂ ਲਿਸਟ ਲਾ ਦਿਓ ਤੇ ਛਕ ਕੇ ਘਰਾਂ ਨੂੰ ਤੁਰ ਜਾਓ। ਸੱਚੀ ਗੱਲ ਹੈ ਗੁਰਮੁਖੋ, ਐਸੇ ਰੱਬ ਦੇ ਸਾਧੂਆਂ ਦਾ ਜਦੋਂ ਜੀਵਨ ਪੜ੍ਹੀਦਾ ਫਿਰ ਪਤਾ ਲੱਗਦਾ ਵੀ ਬਾਬਾ ਪ੍ਰੇਮ ਸਿੰਘ ਜੀ ਕੌਣ ਸੀ, ਜਿਨ੍ਹਾਂ ਨੇ ਇੰਨੀ ਭਾਵਨਾ ਦੇ ਨਾਲ ਸਿੱਖੀ ਪ੍ਰਚਾਰ ਪ੍ਰਸਾਰ ਨੂੰ ਵੰਡਿਆ। ਮੈਂ ਆਪ ਜੀ ਨਾਲ ਸਾਂਝ ਕਰਦਾ ਏ, ਜਿਹੜਾ ਗੁਰਬਾਣੀ ਨਾਲ ਜੁੜ ਗਿਆ ਨਾ, ਤੇ ਬਾਣੀ ਦੀ ਰੌਸ਼ਨੀ ਇਦਾਂ ਦੀ ਬਖਸ਼ਿਸ਼ ਕਰਦੀ ਹੈ ਕਿ ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਰਤਨਾ ਲਾਗੀ। ਇੱਕ ਹੁੰਦਾ ਮਨੁੱਖ, ਇੱਕ ਹੁੰਦਾ ਪਸ਼ੂ ਬਿਰਤੀ ਤੇ ਇੱਕ ਹੁੰਦੀ ਦੇਵਤਾ ਬਿਰਤੀ। ਦੇਵਤਾ ਕਿਹਨੂੰ ਕਹਿੰਦੇ ਆ? ਇਹਦੀ ਡੈਫੀਨੇਸ਼ਨ ਹੈ ਜਿਹੜਾ ਕਿਸੇ ਨੂੰ ਕੁਝ ਦੇ ਰਿਹਾ, ਦੇ ਰਿਹਾ। ਸਭ ਤੋਂ ਵੱਡਾ ਦੇਵਤਾ ਕੌਣ ਹੈ? ਆਪਣਾ ਪਿਓ, ਜਿਹਨੇ ਆਪਾਂ ਨੂੰ ਮਿਹਨਤ ਕਰਕੇ ਮੁਸ਼ੱਕਤ ਨਾਲ ਪੜ੍ਹਾਇਆ, ਜਵਾਨ ਕੀਤਾ। 2 ਨੰਬਰ ਤੇ ਦੇਵਤਾ ਆਪਣੀ ਮਾਂ, ਜਿਹਨੇ ਆਪਾਂ ਨੂੰ ਆਪਣੇ ਪੇਟ 'ਚ ਸੰਭਾਲਿਆ, ਪਾਲਿਆ, ਆਪਣੀ ਗੰਦਗੀ ਧੋਤੀ। ਆਖੋ ਸਤਿਨਾਮ ਸ੍ਰੀ। ਤੀਸਰੇ ਨੰਬਰ ਤੇ ਆਪਣਾ ਦੇਵਤਾ ਕੌਣ ਹੈ? ਆਪਣੇ ਸਕੂਲ ਦਾ ਟੀਚਰ। ਉਦੋਂ ਅੱਗੇ ਦੇਵਤਾ ਕੌਣ ਹੈ? ਜਿਹੜੇ ਇਨਸਾਨ ਨੇ ਤੁਹਾਡੀ ਜ਼ਿੰਦਗੀ 'ਚ ਬਾਂਹ ਫੜੀ ਤੁਹਾਨੂੰ ਡਿੱਗਿਆਂ ਨੂੰ। 33 ਕਰੋੜ ਦੇਵੀ ਦੇਵਤਾ ਮੰਨੇ ਗੁਰਬਾਣੀ ਨੇ, 33 ਕਰੋੜ, ਜਿਨ੍ਹਾਂ 'ਚ ਗੁਰਮੁਖ ਕੀਰਤਨ ਕਰਕੇ ਗਿਆ। ਜਦੋਂ ਰਾਗੀ ਸਿੰਘ ਕੀਰਤਨ ਕਰਦੇ ਤੇ ਬਚਨ ਆਉਂਦਾ, ਅੰਨ ਦੇਵਤਾ, ਪਾਣੀ ਦੇਵਤਾ, ਬਸੰਤਰ ਦੇਵਤਾ, ਲੂਣ, ਪੰਜਵਾਂ ਪਾਇਆ ਘਿਰਤ ਤਾਂ। ਇਸ ਤਰ੍ਹਾਂ ਕਰਕੇ ਇਹਨਾਂ ਦੀ ਗਿਣਤੀ ਜੇ ਵੇਖੀ ਜਾਵੇ ਤੇ 33 ਕਰੋੜ ਮੰਨੀ। ਸਿਮਰਹਿ ਦੇਵਤੇ ਕੋੜ ਤੇਤੀਸਾ। ਗੁਰੂ ਗ੍ਰੰਥ ਸਾਹਿਬ ਜੀ ਨੇ ਵੀ ਇਸ਼ਾਰਾ ਕੀਤਾ। ਮੈਨੂੰ ਇੱਕ ਵਾਰ ਕਿਸੇ ਸੱਜਣ ਨੇ ਪੁੱਛਿਆ ਵੀ ਬਾਬਾ ਜੀ 33 ਕਰੋੜ ਹੁੰਦੇ ਆ?
ਵੀ ਇੰਨੇ ਜ਼ਿਆਦੇ, ਪਰ ਗੁਰਬਾਣੀ ਮੰਨਦੀ ਹੈ ਵੀ ਦੇਵਤਾ ਉਹਨੂੰ ਆਖਿਆ ਜਾਂਦਾ ਜਿਹੜਾ ਤੁਹਾਡੇ ਤੋਂ ਕੁਛ ਲੈ ਨਹੀਂ ਰਿਹਾ ਬਲਕਿ ਦੇ ਰਿਹਾ ਹੈ। ਤੇ ਜਦੋਂ ਆਪਾਂ ਇਹ ਪੰਕਤੀ ਪੜ੍ਹਦੇ ਹਾਂ, ਸਾਰੇ ਪੜ੍ਹਿਓ, ਬਲਿਹਾਰੀ ਗੁਰ ਆਪਣੇ, ਬਲਿਹਾਰੀ ਗੁਰ ਆਪਣੇ, ਬਲਿਹਾਰੀ ਦਿਉਹਾੜੀ ਸਦ ਵਾਰ, ਦਿਉਹਾੜੀ ਸਦ ਵਾਰ, ਦਿਓ। ਪੜ੍ਹੋ ਬਾਣੀ ਸਾਰੇ। ਜਿਨ ਮਾਨਸ ਤੇ ਦੇਵਤੇ ਕੀਏ, ਜਿਨ ਮਾਨਸ ਤੇ ਦੇਵਤੇ ਕੀਏ, ਜਿਨ ਮਾਨਸ। ਵਾਹਿਗੁਰੂ। ਕਰਤ ਨਾ ਲਾਗੀ ਵਾਰ। ਕਹਿੰਦੇ ਮਨੁੱਖ ਤੋਂ, ਪਸ਼ੂ ਤੋਂ ਮਨੁੱਖ ਤੇ ਮਨੁੱਖ ਤੋਂ ਤੀਜੇ ਨੰਬਰ ਤੇ ਆਉਂਦਾ ਦੇਵਤਾ। ਤੇ ਜਦੋਂ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਇਕੱਲੇ ਪਾਠ ਕਰਾਉਣ ਦੀ ਬਜਾਏ, ਮੱਥਾ ਟੇਕਣ ਦੀ ਬਜਾਏ ਗੁਰੂ ਸਾਹਿਬ ਨੂੰ ਪੜ੍ਹਾਂਗੇ, ਉਹਦੀ ਗੁਰਬਾਣੀ ਦੀ ਵਿਚਾਰ ਕਰਾਂਗੇ ਤੇ ਇੱਕ ਚਿਹਰਾ ਨਿਕਲ ਕੇ ਆਉਂਦਾ ਬਾਬਾ ਪ੍ਰੇਮ ਸਿੰਘ ਜੀ ਦਾ, ਆਖੋ ਸਤਨਾਮ। ਜਿਨ੍ਹਾਂ ਨੇ ਗੁਰਬਾਣੀ ਦੇ ਉਸ ਮਹਾ ਖਜ਼ਾਨੇ ਨੂੰ ਪਹਿਲਾਂ ਪੜ੍ਹਿਆ। ਇਹ ਗਿਆਨੀ ਗੁਰਬਚਨ ਸਿੰਘ ਵੀ ਲਿਖਦੇ ਆ, ਉਹ ਕਹਿੰਦੇ ਆ ਵੀ ਗੁਰਬਾਣੀ ਨੂੰ ਇੰਨੇ ਪਿਆਰ ਦੇ ਵਿੱਚ ਗਾਉਂਦੇ ਸੀ ਵੀ ਜਿਹੜਾ ਇੱਕ ਵਾਰੀ ਸੁਣਦਾ ਸੀ ਉਹ ਮੋਮ ਹੋ ਜਾਂਦਾ ਸੀ, ਆਖੋ ਸਤਨਾਮ। ਹੁਣ ਆਪਾਂ ਅੱਜ ਤੁਹਾਡੇ ਕੋਲ ਆਏ, ਤੁਸੀਂ ਕਿੰਨਾ ਪਿਆਰ ਦਿੰਦੀਆਂ ਸੰਗਤਾਂ, ਕਿਹਨੂੰ ਦਿੰਦੇ ਆ? ਸੁਖਦੇਵ ਸਿੰਘ ਨੂੰ ਨਹੀਂ, ਉਹਦੀ ਬਾਣੀ ਨੂੰ, ਆਖੋ ਸਤਨਾਮ। ਭਾਈ ਸ਼ੌਕੀਨ ਸਿੰਘ ਜੀ ਆ ਰਹੇ ਹਰਿਮੰਦਰ ਸਾਹਿਬ ਗੁਰੂ ਰਾਮਦਾਸ ਦੇ ਘਰੋਂ, ਕਿਹਨੂੰ ਪਿਆਰ ਦਿੱਤਾ? ਕੀਰਤਨ ਨੂੰ। ਤੇ ਮਹਾਰਾਜ ਸਾਹਿਬ ਦੀ ਬਾਣੀ ਕਹਿੰਦੀ ਜਦੋਂ ਤਿੰਨ ਗੱਗੇ ਆ, ਪਹਿਲਾ ਗੱਗਾ ਗੁਰਦੁਆਰਾ, ਦੂਸਰਾ ਗੱਗਾ ਗੋਲਕ ਚ ਸਰਦਾ ਬਣਦਾ ਤੇ ਤੀਸਰਾ ਗੱਗਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ। ਬਾਬਾ ਜੀ ਦੇ ਅੰਦਰ ਇੱਕ ਤੜਫ ਸੀ, ਬਾਬਾ ਪ੍ਰੇਮ ਸਿੰਘ ਦੇ ਅੰਦਰ ਇੱਕ ਖਿੱਚ ਸੀ ਵੀ ਮੇਰਾ ਜੀ ਕਰਦਾ ਵੀ ਇਹ ਗੁਰੂ ਨਾਨਕ ਦਾ ਖਜ਼ਾਨਾ ਥਾਲ ਭਰ ਭਰ ਕੇ ਵਰਤਾ ਦਿਆਂ, ਆਖੋ ਸਤਨਾਮ। ਕਈ ਵਰਤਾਵੇ ਨਾ ਖੁੱਲ੍ਹੇ ਦਿਲ ਦੇ ਹੁੰਦੇ, ਕਈ ਨੀਤ ਮਾੜੀ ਵਾਲੇ ਵੀ ਹੁੰਦੇ ਆ। ਆਮ ਲੰਗਰ ਚੱਲਦਾ ਨਾ ਤੇ ਕਈਆਂ ਦਾ ਹੁੰਦਾ ਵੀ ਆਹ ਵੀ ਪਾ ਦਿਓ, ਆਹ ਵੀ ਪਾ ਦਿਓ, ਛਕ ਲਓ, ਛਕ ਲਓ, ਤੇ ਕਈਆਂ ਦਾ ਹੁੰਦਾ ਆਹ ਵੀ ਲੁਕਾ ਲਓ, ਆਹ ਵੀ ਲੁਕਾ ਲਓ, ਭਾਵੇਂ ਬਾਅਦ ਚ ਖਰਾਬ ਹੀ ਹੋ ਜੇ, ਆਖੋ ਸਤਨਾਮ। ਇਹ ਉਹ ਆਤਮਾ ਸੀ ਜਿਨ੍ਹਾਂ ਨੇ ਬਾਬੇ ਨਾਨਕ ਦੇ ਖਜ਼ਾਨੇ ਨੂੰ ਆ 30 ਤਰੀਕ ਨੂੰ ਗੁਰੂ ਅਰਜਨ ਸਾਹਿਬ ਮਹਾਰਾਜ ਦੀ ਸ਼ਹੀਦੀ ਦਿਹਾੜੇ ਆ ਰਹੇ ਆ। ਪਾਤਸ਼ਾਹ ਨੇ ਥਾਲ ਤਿਆਰ ਕੀਤਾ ਸਾਡੇ ਲਈ। ਇਸ ਥਾਲ ਦੇ ਵਿੱਚੋਂ ਗਰਾਹੀਆਂ ਭਰ ਭਰ ਕੇ ਵਰਤਾਈਆਂ ਬਾਬਾ ਜੀ ਨੇ। ਤੇ ਵਰਤਾਊਗਾ ਵੀ ਉਹ ਜਿਹਨੂੰ ਵਿੱਚ ਹੱਥ ਪਾਉਣਾ ਆਵੇਗਾ, ਆਖੋ ਸਤਨਾਮ। ਜਿਹਨੂੰ ਬਣਾਉਣਾ ਆਵੇਗਾ, ਦੂਸਰਾ ਕਿੱਥੋਂ ਵਰਤਾ ਲੇਗਾ? ਆਮ ਬੰਦੇ ਦੇ ਸਾਹਮਣੇ ਪਦਾਰਥ ਪਏ ਹੋਣ, ਪਰ ਬਾਣੀ ਕਹਿੰਦੀ ਕੁੰਭੇ ਬੱਧਾ ਜਲ ਰਹੇ, ਜਲ ਬਿਨ ਗਿਆਨ ਕਾ ਬੱਧਾ ਮਨ ਰਹੇ ਗੁਰ ਬਿਨ। ਇਹ ਸਚਾਈ ਜੇ ਮਹਾਰਾਜ ਸਾਹਿਬ ਜੀ ਕਹਿੰਦੇ, ਘੁਮਿਆਰ ਜਿੰਨਾ ਚਿਰ ਮਿੱਟੀ ਨੂੰ ਪੁੱਟਦਾ ਨਹੀਂ, ਕੁੱਟਦਾ ਨਹੀਂ, ਛਾਣਦਾ ਨਹੀਂ, ਉਹਨੂੰ ਭੇਂਦਾ ਨਹੀਂ, ਉਹਨੂੰ ਚੱਕ ਤੇ ਚਾੜ੍ਹਦਾ ਨਹੀਂ, ਭਾਂਡਾ ਨਹੀਂ ਬਣਦਾ। ਪਾਣੀ ਤੋਂ ਬਿਨਾਂ ਭਾਂਡਾ ਨਹੀਂ ਬਣਦਾ। ਕਹਿੰਦੇ ਜਿਵੇਂ ਘੜਾ ਪਾਣੀ ਤੋਂ ਬਿਨਾਂ ਨਹੀਂ ਬਣਦਾ ਤੇ ਪਾਣੀ ਘੜੇ ਤੋਂ ਬਿਨਾਂ ਨਹੀਂ ਟਿਕਦਾ, ਤਿਵੇਂ ਗੁਰੂ ਗਿਆਨ ਤੋਂ ਬਿਨਾਂ ਨਹੀਂ ਮਿਲਦਾ ਤੇ ਗਿਆਨ ਗੁਰੂ ਤੋਂ ਬਿਨਾਂ ਨਹੀਂ ਆਉਂਦਾ। ਗੱਲਾਂ ਦੋ ਨੇ। ਮਸਕੀਨ ਸਾਹਿਬ ਬੜਾ ਪਿਆਰਾ ਕਹਿੰਦੇ ਸੀ, ਕਹਿੰਦੇ ਕਈ ਬੰਦੇ ਕਹਿੰਦੇ ਨਾ ਗੁਰਦੁਆਰੇ ਨਹੀਂ ਜਾਣਾ, ਮੇਰਾ ਮਨ ਨਹੀਂ ਸਾਫ਼, ਵੀ ਉੱਥੇ ਗੁਰਦੁਆਰੇ ਜਾਣ ਦਾ ਕੀ ਫਾਇਦਾ ਜੇ ਮਨ 'ਚ ਖੋਟ। ਕਹਿੰਦੇ ਭਲਿਆ ਜੇ ਬੰਦੇ ਦਾ ਮਨ ਹੀ ਸਾਫ਼ ਹੋ ਗਿਆ ਤੇ ਫਿਰ ਗੁਰਦੁਆਰਾ ਕੀ ਬਣਾਉਣ ਦੀ ਲੋੜ ਆ? ਜੇ ਬੱਚੇ ਨੇ PhD ਘਰੇ ਕਰ ਲਈ ਤੇ ਉਹਨੂੰ ਫਿਰ ਕਾਲਜ ਯੂਨੀਵਰਸਿਟੀ ਤੇ ਲੋੜ ਹੀ ਨਹੀਂ ਦਾਖਲ ਹੋਣ ਦੀ। ਬੜਾ ਪਿਆਰਾ ਉਹ ਕਹਿੰਦੇ ਹੁੰਦੇ ਸੀ, ਕਈ ਬੰਦੇ ਕਹਿਣਗੇ ਜੀ ਮਨ ਸਾਫ਼ ਚਾਹੀਦਾ, ਜੇ ਮਨ ਨਹੀਂ ਸਾਫ਼ ਤੇ ਕਥਾ ਕੀਰਤਨ ਗੁਰਦੁਆਰੇ ਕੀ ਫਾਇਦਾ? ਉਹ ਕਹਿੰਦੇ ਮਨ ਸਾਫ਼ ਹੀ ਗੁਰੂ ਘਰ ਹੋਣਾ। ਆਖੋ ਸਤਨਾਮ। ਤੁਸੀਂ ਘਰੇ ਕਿੱਦਾਂ ਕਰ ਲਓਗੇ? ਕਿਤਨਾ ਮਨ ਟਿਕ ਜੇ। ਕਈ ਕਹਿਣਗੇ ਜੀ ਗੁਰਬਾਣੀ ਬੰਦਗੀ ਕਰਦੇ ਮਨ ਨਹੀਂ ਟਿਕਦਾ। ਉਹ ਭਲਿਆ ਕਰੀ ਚੱਲ, ਟਿਕਾਉਣਾ ਹੀ ਇਹਨੇ ਆ। ਭਰੀਐ ਮੱਤ ਪਾਪਾਂ ਕੈ ਉਹ ਧੋਪੈ ਨਾਵੈ ਕੈ ਰੰਗ। ਗਿਆਨ ਦੀ ਗੱਲ ਹੈ ਗੁਰਮੁਖੋ। ਅੱਜ ਜੇ ਆਪਾਂ ਦੁਨਿਆਵੀ ਝਾਤੀ ਮਾਰੀਏ ਤੇ ਹੁਣ ਆਪਾਂ ਮੱਥਾ ਟੇਕਦੇ ਹਾਂ, 100 ਚੋਂ 90 ਸਿੱਖ ਮੱਥਾ ਟੇਕਦੇ ਆ, ਪਰਿਕਰਮਾ ਕਰਕੇ ਘਰ ਚਲ ਜਾਂਦੇ ਪ੍ਰਸ਼ਾਦ ਲੈ ਕੇ। ਬਾਹਰਲੇ ਦੇਸ਼ ਵੀ ਇਦਾਂ ਹੀ ਆ। ਤੇ ਜਿੰਨਾ ਚਿਰ ਆਪਾਂ ਨੂੰ ਗੁਰੂ ਦੇ ਗਿਆਨ ਦੀ, ਗੁਰੂ ਦੇ ਪਿਆਰ ਦੀ ਬਾਤ ਨਹੀਂ ਸਮਝ ਆਉਂਦੀ ਤੇ ਕਿਵੇਂ ਖਜ਼ਾਨਾ ਵੰਡਾਂਗੇ? ਹੁਣ ਤੁਸੀਂ ਨਾਲ ਪੰਕਤੀਆਂ ਪੜ੍ਹੀਆਂ ਹਨ, ਇਹਦਾ ਮਤਲਬ ਤੁਹਾਨੂੰ ਆਈਆਂ ਤੇ ਬੋਲੇ ਨਾ, ਨਹੀਂ ਤੁਸੀਂ ਚੁੱਪ ਕਰਕੇ ਬੈਠੇ ਰਹਿਣਾ, ਅਸੀਂ ਕਰਕੇ ਚਲੇ ਜਾਣਾ। ਛੋਟੀ ਜਿਹੀ ਦਾਸਤਾਨ ਹੈ, ਇੱਕ ਮਾਂ ਆਪਣੀ ਬੱਚੀ ਨੂੰ ਬਹੁਤ ਵੱਡੀ ਸਟੱਡੀ ਕਰਾ ਦਿੱਤੀ, ਬਹੁਤ ਵੱਡਾ ਕੋਰਸ ਕਰਾਤਾ। ਇੱਕ ਦਿਨ ਸੁਭਾਵਿਕ ਕੀ ਹੋਇਆ, ਉਹ ਬੇਟੀ ਆਪਣੇ ਕਾਲਜ ਚੋਂ ਘਰ ਆਈ ਹੈ ਤੇ ਉਸ ਬੇਟੀ ਨੇ ਘਰ ਦੇ ਵਿੱਚ ਆਪਣੇ ਰੂਮ ਦੇ ਵਿੱਚ ਟਿਕਾਣਾ ਕੀਤਾ ਤੇ ਮਾਂ ਕਿਤੇ ਬਾਹਰ ਗਈ। ਇੱਕ ਮਿੰਟ ਮੈਂ ਬਾਹਰ ਗਿਆ ਬਾਣੀ ਚੋਂ, ਗਿਆਨ ਦੀ ਗੱਲ ਕਰਨੀ। ਸਿੱਧ ਵੀ ਕੁੰਭੇ ਬੱਧਾ ਜਲ ਰਹੇ ਜਲ ਬਿਨ, ਗਿਆਨ ਕਾ ਬੱਧਾ ਮਨ ਰਹੇ ਗੁਰ ਬਿਨ। ਜਿੰਨਾ ਚਿਰ ਸਾਨੂੰ ਬਾਣੀ ਦੀ ਸੰਥਿਆ ਨਹੀਂ ਆਉਂਦੀ, ਗੁਰਬਾਣੀ ਦੇ ਅਰਥ ਨਹੀਂ ਆਉਂਦੇ, ਗੁਰਬਾਣੀ ਪੜ੍ਹਨੀ ਨਹੀਂ ਆਉਂਦੀ, ਭਾਵੇਂ 100 ਦਾ 120 ਖੰਡ ਪਾਠ ਕਰਾ ਲਓ। ਉਹ ਬੱਚੀ ਘਰੇ ਸੀ ਤੇ ਗੈਸਟ ਆ ਗਏ, ਰਿਸ਼ਤੇਦਾਰ ਆ ਗਏ, ਤੇ ਉਹ ਬੱਚੀ ਕਹਿਣ ਲੱਗੀ ਬੈਠ ਜਾਓ ਡਰਾਇੰਗ ਰੂਮ 'ਚ। ਉਹ ਬੈਠ ਗਏ। ਉਹ ਹੁਣ 5-7 ਸਾਲ ਬਾਅਦ ਘਰ ਦੀ ਰਸੋਈ 'ਚ ਵੜੀ ਹੈ। ਗੱਜ ਕੇ ਆਖੋ ਸਤਨਾਮ। ਹੁਣ ਉਹ ਰਸੋਈ ਦੇ ਵਿੱਚ ਕਿੱਥੇ ਗਲਾਸ ਪਏ ਆ, ਪਾਣੀ ਕਿੱਥੇ ਪਿਆ ਏ, ਵਾਟਰ ਕੂਲਰ ਕਿੱਥੇ, ਉਹਨੂੰ ਗਿਆਨ ਨਹੀਂ ਆ।
ਗਿਆ, 5 ਮਿੰਟ ਹੋ ਗਏ, 10 ਮਿੰਟ ਹੋ ਗਏ, 15 ਮਿੰਟ ਹੋ ਗਏ, ਅੱਧਾ ਘੰਟਾ ਬੀਤ ਗਿਆ। ਉਹ ਜਾਇਆ ਕਰੇ, ਪੁੱਛ ਲਿਆ ਕਰੇ, ਠੀਕ ਠਾਕ ਹੋ? ਉਹ ਕਹਿਣ, ਬੇਟਾ ਜਲ ਛਕਾ ਦਿਓ। ਉਹ ਫੇਰ ਰਸੋਈ 'ਚ ਜਾਵੇ, ਸਮਾਨ ਸਾਰਾ ਹੀ ਪਿਆ ਪਰ ਗਿਆਨ ਨਹੀਂ ਹੈ ਕਿੱਥੇ ਕਿੱਥੇ ਕਿਹੜੀ ਚੀਜ਼ ਹੈ। ਜਦੋਂ ਮਾਂ ਆਈ, ਭੈਣ ਭਰਾਵਾਂ ਨੂੰ ਸਾਰਿਆਂ ਨੂੰ ਉਹਨੇ ਆ ਕੇ ਫਤਿਹ ਗਜਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋ ਸਕਦਾ ਹੈ ਕਥਾ ਕਿਸੇ ਦਾ ਭਲਾ ਕਰ ਦੇ, ਲੋੜ ਹੈ ਅੱਜ। ਤੇ ਉਹ ਸਾਰੇ ਖੁਸ਼ ਹੋਏ, ਕਹਿੰਦੇ ਭੈਣ ਜੀ ਸ਼ੁਕਰ ਆ ਗਏ ਆ, ਸੰਘ ਸੁੱਕ ਗਿਆ, ਪਾਣੀ ਦਾ ਘੁੱਟ ਪਿਆ ਦਿਓ। ਉਹਨੇ ਕਿਹਾ ਬੇਟਾ ਸਿਮਰਨ, ਤੂੰ ਬੇਟਾ ਪਾਣੀ ਨਹੀਂ ਪਿਆਇਆ, ਕੋਈ ਕੋਲਡ ਡਰਿੰਕ ਵਗੈਰਾ, ਪਰਿਵਾਰ ਬੈਠਾ ਏ। ਉਹ ਕਮਰੇ 'ਚ ਆਵਾਜ਼ ਮਾਰ ਕੇ ਕਹਿੰਦੀ, ਮਾਂ ਸੌਰੀ, ਮੈਂ ਜਾਂਦੀ ਸੀ ਪਰ ਮੈਨੂੰ ਪਤਾ ਕੁਝ ਨਹੀਂ ਸਮਾਨ ਪਿਆ ਕਿੱਥੇ ਕਿੱਥੇ। ਆਖੋ ਸਤਨਾਮ। ਮੈਂ ਗੇੜਾ ਕੱਢ ਕੇ ਆ ਜਾਂਦੀ। ਸਿਰਫ ਸਮਝਾਉਣ ਲਈ ਮੈਂ ਇਹ ਸਾਂਝੀ ਸਾਂਝ ਪਾਈ ਆ ਵੀ ਸਾਨੂੰ 70 ਸਾਲ ਹੋ ਗਏ ਗੁਰਦੁਆਰੇ ਗਏ, ਮੱਥਾ ਟੇਕਿਆ, ਉੱਪਰ ਦੀ ਪਰਿਕਰਮਾ ਕੀਤੀ, 2 ਮਿੰਟ ਬੈਠੇ, ਪ੍ਰਸ਼ਾਦ ਛਕਿਆ, ਲੰਗਰ ਛਕਿਆ ਤੇ ਘਰ ਚਲੇ ਗਏ। ਐਡਾ ਖਜ਼ਾਨਾ ਜਿਹੜਾ ਸਾਡੇ ਕੋਲ ਪਿਆ, ਜਿਹਨੂੰ ਬਾਣੀ ਕਹਿੰਦੀ ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰਾ ਮਨ ਇਹ ਖਜ਼ਾਨਾ ਪਿਆ ਹੀ ਰਹਿ ਚੱਲਿਆ ਜੀ। ਗੁੱਸਾ ਨਾ ਕਰਿਓ ਪਲੀਜ਼। ਅੱਜ ਵੇਖੋ ਆਪਾਂ ਆਪਣੇ ਬੱਚਿਆਂ ਨੂੰ ਕੋਈ ਡਾਕਟਰ, ਕੋਈ ਇੰਜੀਨੀਅਰ, ਕੋਈ ਪਾਇਲਟ, ਕੋਈ ਕੁਛ ਭਾਵਨਾ ਲੈ ਕੇ ਅਰਦਾਸ ਕਰਾਉਂਦਾ ਕਿ ਮੇਰਾ ਪੁੱਤਰ ਐਸ ਅਹੁਦੇ ਤੇ ਪਹੁੰਚੇ, ਪਰ ਕੋਈ ਵਿਰਲਾ ਹੀ ਹੈ ਜਿਹੜਾ ਕਹਿੰਦਾ ਮੇਰੇ ਪੁੱਤਰ ਨੂੰ ਸੰਥਿਆ ਕਰਾਓ। ਆਖੋ ਸਤਨਾਮ। ਕਥਾ ਕੀਰਤਨ ਸਿਖਾਓ, ਖਜ਼ਾਨਾ ਸੀ। ਬਾਬਾ ਪ੍ਰੇਮ ਸਿੰਘ ਦੀ ਤਸਵੀਰ ਅੱਜ ਵੀ ਕਿੰਨੀ ਪਿਆਰੀ ਹੈ। ਕੱਲਾ ਉਹਨਾਂ ਦੀ ਤਸਵੀਰ ਨਹੀਂ, ਉਹ ਰੂਹ ਵੀ ਪਿਆਰੀ ਸੀ। ਤੇ ਵਿਦਵਾਨ ਕਹਿੰਦੇ ਉਹਨਾਂ ਦਾ ਨਾਮ ਹੀ ਪ੍ਰੇਮ ਸਿੰਘ ਹੈ, ਕੱਲਾ ਨਾਂ ਹੀ ਨਹੀਂ, ਸੱਚੀ ਪਿਆਰ ਦੀ ਮੂਰਤ ਸੀ। ਇੱਕ ਵਾਰੀ ਉਹਨਾਂ ਸਕੂਲ ਬਣਾਉਣਾ ਸੀ, ਕੋਈ ਸੱਜਣ ਬਾਤ ਪਾਵੇ ਤੇ ਉਹ ਕਿਸੇ ਨੇ ਉਗਰਾਹੀ 5-5 ਰੁਪਈਏ ਲਾਈ ਤੇ ਕੋਈ ਨਗਰ ਦੇ ਵਿੱਚ ਪ੍ਰੇਮੀ ਕੱਬਾ ਸੀ, ਉਹ ਲੜ ਪਿਆ। ਕਹਿਣ ਲੱਗਾ ਜੀ ਅਸੀਂ ਨਹੀਂ ਦੇਣੇ 5 ਰੁਪਈਏ, ਜਿਹੜੇ ਸਿੰਘ ਉਗਰਾਹੀ ਕਰਦੇ ਸੀ। ਤੂੰ ਤੂੰ ਮੈਂ ਮੈਂ ਹੋ ਗਈ ਤੇ ਮਹਾਂਪੁਰਖ ਬੈਠੇ, ਬੰਦਗੀ ਵੀ ਬੋਲਦੀ ਹੈ ਨਾ, ਹੁਣ ਹਰ ਬੰਦੇ ਦੀ ਜੀਭ ਤੇ ਥੋੜਾ ਉਹ ਵੱਸਦਾ ਵਾ। ਤਿੰਨ ਥਾਵਾਂ ਤੇ ਰੱਬ ਰਹਿੰਦਾ ਏ। ਇੱਕ ਕਿੱਥੇ ਰਹਿੰਦਾ ਏ? ਗੁਰਬਾਣੀ ਮੁਤਾਬਕ ਜਲੇ ਹੈ, ਥਲੇ ਹੈ, ਅਭੀਤ ਹੈ, ਉਹ ਕਿਣਕੇ ਕਿਣਕੇ ਚ। ਦੂਸਰੀ ਪਰਮੇਸ਼ਰ ਦੀ ਜਗ੍ਹਾ ਕਿਹੜੀ ਹੈ? ਵਿੱਚ ਸੰਗਤ ਹਰ ਪ੍ਰਭ ਵਸੇ ਜੀਉ। ਵੀ ਜਿੱਥੇ ਸੰਗਤਾਂ ਜੁੜਦੀਆਂ ਨਾ, ਵਾਹਿਗੁਰੂ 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 ਵਾਹਿਗੁਰੂ। ਦੂਸਰੀ ਜਗ੍ਹਾ ਇੱਥੇ ਤੇ ਤੀਸਰੀ ਪ੍ਰਭ ਜੀ ਵਸੈ ਸਾਧ ਕੀ ਬਾਬਾ ਜੀ ਦੀ ਜ਼ੁਬਾਨ। ਉਹ ਪ੍ਰੇਮੀ ਨੂੰ ਕਹਿੰਦੇ ਲੈ ਕੇ ਆਓ, ਤੇ ਜਦੋਂ ਉਹਨੂੰ ਲਿਆਂਦਾ ਤੇ ਮਹਾਂਪੁਰਖ ਬੈਠੇ, ਵੇਖੋ ਦ੍ਰਿਸ਼ਟੀ ਕਿੱਦਾਂ ਦੀ ਹੋਏਗੀ, ਕਿੰਨਾ ਜੀਵਨ ਉਹਨਾਂ ਢਾਲਿਆ ਹੋਏਗਾ।
ਪਹਿਲਾਂ ਤੋਂ ਲਾ ਕੇ ਉਹਦਾ ਲਾ
ਤੇ ਕਹਿਣ ਲੱਗੇ, ਗੁਰਮੁਖਾ ਤੂੰ ਗਰਾਈ ਨਹੀਂ ਦਿੱਤੀ? ਕਹਿੰਦਾ ਜੀ ਨਹੀਂ ਦਿੱਤੀ। ਤੇ ਮਹਾਂਪੁਰਖ ਕਹਿੰਦੇ ਜਿਹੜਾ ਸਕੂਲ ਬਣਨਾ ਏ, ਮੇਰੇ ਬੱਚੇ ਤੇ ਨਹੀਂ ਪੜ੍ਹਨੇ, ਤੁਹਾਡੇ ਹੀ ਪੜ੍ਹਨੇ। ਆਖੋ ਸਤਨਾਮ। ਵੀ ਤੁਹਾਡੇ ਬੱਚਿਆਂ ਨੇ ਇੱਥੋਂ ਵੱਡੇ ਵੱਡੇ ਅਹੁਦਿਆਂ ਤੇ ਪਹੁੰਚਣਾ ਏ, ਸਾਡਾ ਤਾਂ ਨਹੀਂ ਬੱਚਾ ਪੜ੍ਹਨਾ।
ਗਈ ਗਈ।
ਇਹ ਪਰਉਪਕਾਰ, ਇਹ ਰੱਬ ਦੀ ਬਖਸ਼ਿਸ਼ ਦਾ ਖਜ਼ਾਨਾ ਏ, ਪਤਾ ਨਹੀਂ ਕਿੰਨਿਆਂ ਦਾ ਭਲਾ ਹੋਣਾ। ਇੱਥੋਂ ਕੋਈ ਡਾਕਟਰ ਬਣ ਕੇ ਨਿਕਲਣੇ, ਕੋਈ ਇੰਜੀਨੀਅਰ ਬਣ ਕੇ, ਤੇ ਗਰੀਬ ਦੇ ਬੱਚੇ ਪੜ੍ਹਨੇ, ਵੱਡੇ ਲੋਕਾਂ ਤਾਂ ਇੱਥੇ ਨਹੀਂ ਪੜ੍ਹਾਉਣੇ, ਤੇ ਤੈਨੂੰ ਫਰਕ ਨਹੀਂ ਪੈਣਾ। ਕਹਿੰਦੇ ਉਹ ਮਨੁੱਖ ਰੋਣ ਲੱਗ ਪਿਆ। ਆਖੋ ਸਤਨਾਮ। ਜਿਹੜਾ ਮਨੁੱਖ ਕਹਿੰਦਾ ਸੀ ਭੈੜੇ ਸ਼ਬਦ ਬੋਲ ਕੇ ਬਣਾਈ ਜਾਂਦੇ ਸਕੂਲ, ਅਸੀਂ ਨਹੀਂ ਦੇਣੇ, ਜਦੋਂ ਕਮਾਈ ਵਾਲੇ ਨੇ ਅੱਖਾਂ 'ਚ ਅੱਖਾਂ ਪਾ ਕੇ ਪਿਆਰ ਦੇ ਦੋ ਬੋਲ ਕਹੇ, ਜਿਹੜਾ ਪੰਜ ਨਹੀਂ ਸੀ ਦਿੰਦਾ 200 ਰੁਪਈਆ ਦੇ ਕੇ ਗਿਆ। ਆਖੋ ਸਤਨਾਮ। ਆਹ ਫਰਕ ਹੁੰਦਾ ਜੇ ਕਮਾਈ ਵਾਲੇ ਦੀ ਜੀਭ ਤੇ ਸਾਡੇ ਵਰਗਿਆਂ ਦੀ ਜੀਭ ਦਾ। ਹੁਣ ਅੱਜ ਕਿੰਨਾ ਪ੍ਰਚਾਰ ਹੁੰਦਾ, ਅਸਰ ਪਤਾ ਕਿਉਂ ਨਹੀਂ? ਕਿਉਂਕਿ ਜਿਹੜੇ ਸੁਣਾ ਰਹੇ ਉਹਨਾਂ ਦਾ ਜੀਵਨ ਨਹੀਂ ਹੈਗਾ। ਆਪਣੀ ਕਮਾਈ ਨਹੀਂ, ਸਿਰਫ ਰੋਜੀ ਰੋਟੀ ਆ ਵੀ ਇੰਨਾ ਟਾਈਮ ਕਥਾ ਕੀਰਤਨ ਤੇ ਸੇਵਾ ਦਿਓ ਤੇ ਬਾਅਦ ਵਿੱਚ ਗਾਤਰਾ ਵੀ ਕਿਤੇ ਤੇ ਬਾਣਾ ਵੀ ਕਿਤੇ। ਆਖੋ ਸਤਨਾਮ। ਆਹ ਚੀਜ਼ ਜ਼ਰੂਰ ਹੈ। ਬ੍ਰਹਮ ਗਿਆਨੀ ਮੁਕਤ ਜੁਗਤ ਜੀ ਕਾ ਦਾਤਾ। ਤੇ ਉਹ ਬੱਚੀ ਨੇ ਕਿਹਾ, ਬੇਟਾ ਵੀ ਤੂੰ ਉਹਨਾਂ ਨੂੰ ਛਕਾਇਆ ਪਿਆਇਆ ਕੁਝ ਨਹੀਂ? ਕਹਿੰਦੀ ਮੰਮਾ ਸੌਰੀ, ਮੈਂ ਕੀ ਛਕਾਉਂਦੀ, ਮੈਂ ਤਾਂ ਪਹਿਲੀ ਵਾਰੀ ਆਪਣੀ ਸੁਰਤ ਦੇ ਵਿੱਚ ਅੱਜ ਰਸੋਈ ਵੇਖੀ ਹੈ, ਮੈਨੂੰ ਨਹੀਂ ਪਤਾ ਗਲਾਸ ਕਿੱਥੇ ਹੈ, ਟਰੇ ਕਿੱਥੇ ਹੈ, ਨਾ ਮੈਂ ਇਹਨਾਂ ਨੂੰ ਪੁੱਛਣ ਜੋਗੀ, ਇਹ ਤਾਂ ਰਿਸ਼ਤੇਦਾਰ ਹੈ। ਕਹਿਣ ਦਾ ਭਾਵ ਉਸੇ ਮਾਂ ਨੇ ਫਿਰ ਸਾਰੀਆਂ ਚੀਜ਼ਾਂ ਕੱਢ ਕੇ ਕੌਫੀ ਵੀ ਤਿਆਰ ਕੀਤੀ, ਕੋਲਡ ਡਰਿੰਕ ਸਾਰਿਆਂ ਨੂੰ ਛਕਾਈ। ਇਹ ਤੋਂ ਗਿਆਨ ਦੀ ਸਾਖੀ ਇਹ ਮਿਲਦੀ ਹੈ ਵੀ ਸਮਾਨ ਸਾਰਾ ਕੋਲੇ ਮੌਜੂਦ ਸੀ। ਕਿਹੜੀ ਚੀਜ਼ ਦੀ ਕਮੀ ਸੀ? ਗਿਆਨ ਦੀ। ਸੋਝੀ ਨਹੀਂ ਸੀ ਵਿਚਾਰੀ ਨੂੰ, ਇਸ ਕਰਕੇ ਉਹ ਓਨਾ ਚਿਰ ਉਤਰਾ ਹੀ ਵੇਂਹਦੀ ਰਹੀ। ਸੋ ਸਭ ਤੋਂ ਵੱਡੀ ਗੱਲ ਹੈ ਗਿਆਨ। ਤੇ ਕਿੱਥੋਂ ਮਿਲਦਾ ਏ? ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਗੁਰ ਬਿਨ, ਗੁਰੂ ਤੋਂ ਬਿਨਾਂ ਨਹੀਂ ਹੋਣਾ। ਹੁਣ ਅਸੀਂ ਮੱਥਾ ਟੇਕੀਏ ਨਹੀਂ, ਉਹਨਾਂ ਨੇ ਆਪ ਪੜ੍ਹਿਆ ਵਿਚਾਰਿਆ। ਤੇ ਜਦੋਂ ਗੁਰਬਾਣੀ ਨੂੰ ਆਪਾਂ ਵਿਚਾਰਾਂਗੇ ਤੇ ਬਚਨ ਆਉਂਦਾ, ਗੁਰ ਪੂਰਾ ਭੇਟਿਓ ਵਡ ਭਾਗੀ, ਮਨਹਿ ਪਿਆ ਪਰਗਾਸਾ।
ਕੋਈ ਨਾ ਪਹੁੰਚਨ ਹਾਰਾ ਦੂਜਾ, ਆਪਣੇ ਸਾਹਿਬ। ਕਿੰਨਾ ਪਿਆਰ ਜਦੋਂ ਸਾਰੇ ਬੋਲਦੇ ਆ ਨਾ, ਇਹ ਖਜ਼ਾਨਾ ਸਾਡੇ ਨਾਲ ਜਾਣਾ ਏ। ਅੱਜ ਜਿੰਨਾ ਮਰਜ਼ੀ ਕਮਾਈ ਕਰ ਲਓ, 100 ਕਿੱਲਾ ਬਣਾ ਲਓ, 200 ਪਲਾਟ ਖਰੀਦ ਲਓ, ਬਾਣੀ ਜਦੋਂ ਗੁਰਬਾਣੀ ਦੀ ਰੌਸ਼ਨੀ 'ਚ ਜਾਵਾਂਗੇ ਤੇ ਮਹਾਰਾਜ ਕਹਿੰਦੇ ਫਰੀਦਾ ਕੋਠੇ ਮੰਡਪ ਮਾੜੀਆਂ ਉਸਾਰਿੰਦੇ ਵੀ ਗਏ, ਇੱਥੇ ਖੜੇ ਰਹਿ ਗਏ, ਵਿਹਲੇ ਪਏ। ਕਿੰਨਾ ਸਕੂਨ ਮਿਲਦਾ ਵੀ ਇੱਥੇ ਘਰ ਬਣਾਏ, ਹੁਣ ਆਪਾਂ ਇੱਥੇ ਛੱਡ ਕੇ ਬਾਹਰ ਗਏ, ਉੱਥੇ ਆਪਣਾ ਘਰ ਬਣਾਉਂਦਿਆਂ ਕਿਸ਼ਤ ਤਾਰਦਿਆਂ ਮਰ ਜਾਣਾ। ਆਖੋ ਸਤਨਾਮ। ਨਹੀਂ ਨਾ ਬਣਦਾ, ਖਪ ਗਏ ਕਿ ਨਹੀਂ? ਤੇ ਗੁਰਬਾਣੀ ਦੀ ਰੌਸ਼ਨੀ 'ਚ ਜਦੋਂ ਵੇਖੀਏ ਤੇ ਬਾਬਾ ਫਰੀਦ ਸਾਹਿਬ ਕਹਿੰਦੇ ਆ ਜਾ, ਬਹਿ ਜਿਆ ਕਰ ਕਿਤੇ 10 ਮਿੰਟ, ਹੱਸ ਲਿਆ ਕਰ, ਸੁੱਖ ਲੈ ਲਾ, ਨਹੀਂ ਕੁਝ ਵੀ ਤੂੰ ਪੰਡ ਬੰਨਣੀ। ਗੁਰਬਾਣੀ ਦੀ ਰੌਸ਼ਨੀ 'ਚ ਰੁਮਾਲਾ ਸਾਹਿਬ ਪਾਈ ਜਾਂਦੇ, ਬਾਬਾ ਜੀ ਰੁਮਾਲਾ ਪਾ ਦਿਓ ਸਾਡੇ ਵੱਲੋਂ, ਬਾਬਾ ਜੀ ਰੁਮਾਲਾ, ਉਹਨੂੰ ਚੁੱਕੂਗਾ ਕੌਣ? ਮਹਾਰਾਜ ਸਾਹਿਬ ਦਾ ਪਿਆਰ ਬੜਾ ਪਿਆ ਜੀ, ਜੋ ਬਾਬਾ ਜੀ ਨੇ ਖੋਲਿਆ ਨਾ ਖਜ਼ਾਨਾ, ਉਹਨਾਂ ਨੇ ਆਪ ਪਹਿਲੋਂ ਚੱਖਿਆ ਤੇ ਫਿਰ ਸੰਗਤ ਨੂੰ। ਤੇ ਜਦੋਂ ਬੰਦਾ ਗੁਰਬਾਣੀ ਨੂੰ ਖੁਦ ਪੜ੍ਹਦਾ ਸੁਣਦਾ ਹੈ, ਤੁਸੀਂ ਰੋਜ਼ ਵੀਰ ਭੈਣ ਮੇਰੇ ਕਥਾ ਸੁਣਦੇ, ਸੁਣਿਆ ਨਾ ਪਹਿਲਾਂ, ਫੇਰ ਹੀ ਸਮਝ ਆਈ ਨਾ। ਤੇ ਜਦੋਂ ਸਮਝ ਆ ਗਈ ਤੇ ਫਿਰ ਬੰਦੇ ਨੂੰ ਮਨੁੱਖ ਤੋਂ ਦੇਵਤਾ ਬਣਦਿਆਂ ਟਾਈਮ ਨਹੀਂ ਲੱਗਦਾ। ਆਖੋ ਸਤਨਾਮ। ਅਜੇ ਆਪਾਂ ਪਸ਼ੂ ਬਿਰਤੀ ਆ, ਕਰਤੂਤ ਪਸ਼ੂ ਕੀ ਲੋਕ ਵਿਚਾਰਾ, ਇਹ ਤਿੰਨ ਕੈਟਾਗਰੀਆਂ। ਪਸ਼ੂ ਬਿਰਤੀ ਕੀ ਹੈ? ਬਾਣੀ ਕਹਿੰਦੀ ਖਾਣਾ ਪੀਣਾ ਹੱਸਣਾ ਸੌਣਾ, ਵਿਸਰ ਗਿਆ ਹੈ। ਪਸ਼ੂ ਬਿਰਤੀ ਕੀ ਹੈ? ਖਾਂਦਾ ਪਸ਼ੂ ਵੀ ਹੈ, ਸੌਂਦਾ ਪਸ਼ੂ ਵੀ ਹੈ, ਲੇਟਦਾ ਪਸ਼ੂ ਵੀ ਹੈ, ਡਿੰਗਦਾ ਪਸ਼ੂ ਵੀ ਹੈ ਤੇ ਭਿੜਦਾ। ਇਹ ਤਾਂ ਸੇਮ ਗੁਣ ਹੋ ਗਏ ਨਾ। ਗੁਰਬਾਣੀ ਕਹਿੰਦੀ ਪਹਿਲਾ ਪੜਾਅ ਕਰਤੂਤ ਪਸ਼ੂ ਕੀ। ਕਈ ਮੇਰੇ ਭੈਣਾਂ ਵੀਰ, ਵੈਸੇ ਮੈਂ ਵੀ ਵਿੱਚ ਆ ਸਮਝਾਉਣ ਲਈ, ਉਹਨਾਂ ਦਾ ਜੀਵਨ ਪਸ਼ੂਆਂ ਵਰਗਾ ਹੈ। ਪੇਟ ਭਰ ਕੇ ਖਾ ਲਿਆ, ਸੌਂ ਲਿਆ, ਦੁਪਹਿਰੇ ਕੀ ਬਣਾਉਣਾ ਸ਼ਾਮਾਂ ਨੂੰ, ਬਸ ਲੜ ਲਿਆ, ਨਿੰਦਿਆ ਚੁਗਲੀ ਕਰ ਲਈ, ਇੰਨੇ ਕੁ ਸਫ਼ਰ 'ਚ ਬਸ ਜ਼ਿੰਦਗੀ ਲੰਘਾ ਲਈ। ਆਖੋ ਸਤਨਾਮ। ਮਹਾਰਾਜ ਕਹਿੰਦੇ ਚਾਰ ਚੀਜ਼ਾਂ ਤੈਨੂੰ ਚੇਤੇ, ਖਾਣਾ ਪੀਣਾ ਹੱਸਣਾ ਸੌਣਾ। ਮੌਤ ਨਹੀਂ ਚੇਤੇ, ਠੱਗੀਆਂ ਕਰੀ ਜਾਂਦਾ, ਚੁਗਲੀਆਂ ਨਿੰਦਿਆ ਕਰੀ ਜਾਂਦਾ। ਉਹ ਜਿਹੜੇ ਧਰਮ ਦੇ ਠੇਕੇਦਾਰ ਬਣ ਕੇ ਬੈਠੇ ਸੀ ਉਹਨਾਂ ਵੀ ਕੱਖ ਨਹੀਂ ਕੀਤਾ। ਆਖੋ ਸਤਨਾਮ। ਮੈਂ ਨਾ ਆ 2-3 ਦਿਨ ਹੀ, ਝੂਠ ਨਹੀਂ, ਮੈਂ ਬਾਬਾ ਜੀ ਦਾ ਜੀਵਨ ਨਹੀਂ ਸੀ ਕਦੇ ਖੋਲਿਆ, ਥੋੜਾ ਬਹੁਤ ਉਤਰਾ ਸੁਣੀਦਾ ਸੀ, ਪਰ ਜਦੋਂ ਇਹਨਾਂ ਦੇ ਬਾਬਤ ਵੇਖਿਆ ਵੀ ਕਿੰਨੇ ਸਕੂਲ ਜੋ ਅਸੀਂ ਅੱਜ ਤੜਫਦੇ ਆ ਨਾ, ਸਾਡੀ ਤਰਾਸਦੀ ਆ ਵੀ ਸਾਡੇ ਕੋਲ ਨਾ ਕੋਈ ਹਸਪਤਾਲ ਤੇ ਨਾ ਕੋਈ ਸਕੂਲ ਦੀ ਸਾਧਨ ਨਹੀਂ ਹੈਗੀ, ਇਕੱਲਾ ਲੰਗਰ ਤੇ ਸੋਨਾ ਚੜਾਈ ਜਾਂਦੇ ਕੰਧਾਂ ਬੂਹਿਆਂ ਨੂੰ। ਸੋਨੇ ਨੂੰ ਕੀ ਕਰਨਾ ਜਦੋਂ ਵਿੱਚ ਬੋਲਣ ਵਾਲਾ ਪਾਠੀ ਨਾ ਰਿਹਾ। ਆਖੋ ਸਤਨਾਮ। ਅੱਜ ਦੁਖਾਂਤ ਹੈ ਨਾ, ਗੁਰਦੁਆਰਾ 2 ਕਰੋੜ ਚ ਤਿਆਰ ਹੋਇਆ, ਦਰਵਾਜ਼ੇ ਚਾਂਦੀ ਦੇ ਲਾਤੇ, ਸਾਰਿਆਂ ਨੇ ਉਗਰਾਹੀ ਦਿੱਤੀ 5-5 20-20 ਲੱਖ, ਪਰ ਜਿੰਨੇ ਗੁਰੂ ਗ੍ਰੰਥ ਸਾਹਿਬ ਦੇ ਖਜ਼ਾਨੇ ਨੂੰ, ਉਸ ਰਸ ਨੂੰ ਖੋਲ ਕੇ ਵੰਡਣਾ ਸੀ, ਉਹਦੀ ਭਾਲ ਜਾਰੀ। ਆਖੋ ਸਤਨਾਮ। ਉਹ ਨਵੇਂ ਚਿਹਰੇ ਨਜ਼ਰ ਨਹੀਂ ਆਉਂਦੇ, ਪੁਰਾਣੇ ਗ੍ਰੰਥੀ ਬਿਰਧ ਹੋ ਗਏ, ਉਹ ਕਹਿੰਦੇ ਵੀ ਹੁਣ ਸਰੀਰ ਮਹਾਰਾਜ ਚੁੱਕਿਆ ਨਹੀਂ ਜਾਂਦਾ, ਤੇ ਸਾਡੇ ਬੱਚੇ ਇੱਧਰੋਂ ਟੁੱਟ ਗਏ। ਅਸਲ ਵਿੱਚ ਅਸੀਂ ਉਹਨਾਂ ਦੀਆਂ ਯਾਦਾਂ ਮਨਾਉਣੇ ਆ। ਜਿਨ ਕੇ ਦਿਨ ਮਨਾਤੇ ਉਨਕੀ ਬਾਤ ਵੀ। ਜੇ ਸੱਚਾ ਪਿਆਰ ਕਰਦੇ ਆ ਨਾ, ਮੇਰੀ ਬੇਨਤੀ ਹੈ, ਲਾਈਵ ਚੱਲਦਾ, ਇੱਕ ਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਜ਼ਰੂਰ ਪੜ੍ਹਿਓ। ਇੱਕ ਵਾਰ ਇੱਕ ਅੰਗ ਰੋਜ਼ ਦਾ ਪੜ੍ਹ ਲਓ, 24 ਘੰਟਿਆਂ 'ਚ 15 ਮਿੰਟ ਰੋਜ਼ ਦੇ, ਤੇ ਸਾਲ ਇੱਕ ਦੇ ਵਿੱਚ ਦਰਸ਼ਨ ਹੋ ਜਾਣਗੇ। ਫਿਰ ਤੁਸੀਂ ਅਰਥਾਂ ਵਾਲੀ ਸਟੀਕ ਲੈ ਆਇਓ, ਫਿਰ ਸਾਨੂੰ ਜ਼ੋਰ ਨਹੀਂ ਲਾਉਣਾ ਪੈਣਾ। ਤੁਹਾਡੇ ਪਰਿਵਾਰ, ਤੁਹਾਡੇ ਬੱਚੇ, ਤੁਸੀਂ ਆਪਣੇ ਆਪ ਹੀ ਮੁੜ ਆਉਣਾ ਕਿ ਇਹ ਜਿਹੜੇ ਭਾਈ ਸਾਹਿਬ ਨੇ ਅੱਜ ਕੀਰਤਨ ਕਰਨਾ, ਇਹਨਾਂ ਦੀ ਭੇਟ ਆ 7 ਲੱਖ। ਕਿਉਂ? ਕਿਉਂਕਿ ਬੱਚਿਆਂ ਨੇ ਸੁਣਨਾ, ਉਹਨਾਂ ਨੂੰ ਪਤਾ ਲੱਗਣਾ। ਹੁਣ ਉਹ ਕੀ ਸੁਣਦੇ ਆ? ਗੀਤ ਪੱਬਾਂ ਕਲੱਬਾਂ 'ਚ। ਉਹ ਜਿਹੜੀ ਉਹਨਾਂ ਦੀ ਚੁਆਇਸ ਆ, ਉਹਦਾ ਮੁੱਲ ਵੀ ਪੈਂਦਾ। ਆਖੋ ਸਤਨਾਮ। ਇਹ ਸੱਚਾਈ ਆ ਨਾ, ਜਿਹਨੂੰ ਹੁਣ ਸੋਝੀ ਕਥਾ ਕੀਰਤਨ ਦੀ, ਉਹ ਰੂਹਾਂ ਤੇ ਕਹਿੰਦੀਆਂ ਜਾਨ ਵੀ ਹਾਜ਼ਰ। ਪੁੱਛੋ ਗੁਰੂ ਅਰਜਨ ਸਾਹਿਬ ਨੂੰ। ਮਹਾਰਾਜ ਕਹਿੰਦੇ ਕੋਈ ਜਨ ਹਰ ਸਿਉ ਦੇਵੈ, ਜਿਹੜਾ ਜੋੜਦਾ ਬਾਬਾ ਪ੍ਰੇਮ ਸਿੰਘ ਜੀ ਵਰਗੀ ਆਤਮਾ। ਮੇਰੇ ਪੰਜਵੇਂ ਨਾਨਕ ਜੀ ਕਹਿੰਦੇ ਕੋਈ ਜਨ ਹਰ ਸਿਉ ਦੇਵੈ। ਕੀ ਕਰੀਏ ਫਿਰ ਅਸੀਂ? ਚਰਨ ਗਹੋ ਬਕੋ ਸੁਭ ਰਸਨਾ। ਕਹਿੰਦੇ ਉਹਦੇ ਚਰਨ ਫੜ ਲਓ ਘੁੱਟ ਕੇ, ਆਪਣੀ ਜੀਭ ਚੋਂ ਜਿੰਨੀ ਕੁ ਸੱਤਿਆ ਹੈਗੀ, ਕਹਿ ਗੁਰਮੁਖਾ ਤੂੰ ਧੰਨ ਹੈ, ਤੂੰ ਧੰਨ ਹੈ, ਤੂੰ ਧੰਨ ਹੈ, ਤੂੰ ਮੇਰੇ ਪਰਿਵਾਰ ਨੂੰ, ਮੇਰੇ ਬੱਚਿਆਂ ਨੂੰ, ਮੇਰੇ ਸੰਸਾਰ ਨੂੰ ਬਾਬੇ ਨਾਨਕ ਦੇ ਚਰਨਾਂ ਨਾਲ ਜੋੜਤਾ। ਆਖੋ ਸਤਨਾਮ। ਤੇ ਜਦੋਂ ਭੇਟਾ ਦੀ ਗੱਲ ਆਈ ਤੇ ਮੇਰੇ ਪੰਜਵੇਂ ਪਾਤਸ਼ਾਹ ਕਹਿੰਦੇ ਦੀਜੈ ਹੈ ਪ੍ਰਾਣ, ਸਵਾਸ ਦੇ ਦਿੰਦੇ ਆ, ਹੋਰ ਦੱਸੋ ਕੀ ਚਾਹੀਦਾ? ਸਵਾਸ ਲੈ ਲਓ ਕੱਢ ਕੇ ਕੋਈ, ਹਰ ਆਪ ਹੀ ਅਮੁੱਲਕ ਹੈ, ਮੁੱਲ ਨਾ ਪਾਇਆ ਜਾਏ, ਮੁੱਲ ਨਾ ਪਾਇਆ ਜਾਏ ਕਿਸੇ ਵਿਟੋਂ ਰਹੇ ਲੋਕ ਵਿਲ ਲਾਏ, ਐਸਾ ਸਤਿਗੁਰ ਜੇ ਮਿਲੈ ਤਿਸ ਨੂੰ ਸਿਰ ਸੌਂਪੀਐ। ਮੱਥਾ ਟੇਕਣ ਦਾ ਵੀ ਇਹੋ ਮਤਲਬ ਹੈ ਵੀ ਜਿਸ ਗੁਰੂ ਨੂੰ ਆਪਾਂ ਮੱਥਾ ਟੇਕਤਾ, ਉੱਪਰ ਦੀ ਪਰਿਕਰਮਾ ਦਾ ਅਰਥ ਹੈ ਪ੍ਰਣ ਕਰਨਾ। ਪਰ ਮੈਨੇ ਪਤੀ ਤੇ ਕਰਮਾ ਮੈਨੇ ਅੱਜ ਤੋਂ ਬਾਅਦ ਮੈਂ ਜਿਸ ਗੁਰੂ ਨੂੰ ਮੱਥਾ ਟੇਕ ਕੇ ਪਰਿਕਰਮਾ ਕੀਤੀ ਹੈ, ਜਿਵੇਂ ਇੱਕ ਭੈਣ ਆਪਣੇ ਪਤੀ ਦੇ ਨਾਲ ਚਾਰ ਲਾਵਾਂ ਕਰਾਉਂਦੀ ਆ, ਉਹ ਪ੍ਰਣ ਲੈਂਦੀ, ਪੱਲੇ ਦੀ ਰਸਮ ਹੁੰਦੀ ਹੈ ਵੀ ਅੱਜ ਤੋਂ ਬਾਅਦ ਮੇਰਾ ਜਿੰਨਾ ਵੀ ਜੀਵਨ ਹੈ, ਮੈਂ ਇਹਦੇ ਮਗਰ ਮਗਰ ਗੁਜ਼ਾਰਾਂਗੀ। ਆਖੋ ਸਤਨਾਮ। ਇਹ ਮੈਨੂੰ ਕੋਠੀ 'ਚ ਰੱਖੇ, ਕੱਚੇ 'ਚ ਰੱਖੇ, ਪੱਕੇ 'ਚ, ਮੈਨੂੰ ਮਿੱਸਾ ਦੇ ਦੇ, 36 ਪਦਾਰਥ ਦੇ ਦੇ, ਜਿੱਥੇ ਮੈਨੂੰ ਲਿਜਾਵੇਗਾ ਮੈਂ ਅੱਜ ਤੋਂ ਬਾਅਦ। ਜਿਹਨੂੰ ਬਾਣੀ ਕਹਿੰਦੀ, ਜਾਂ ਸੁਖ ਦੇ ਤਾਂ ਤੁਝੈ ਦੁੱਖ ਵੀ ਤੁਝੈ ਧਿਆਈ, ਜਾਂ ਭੁੱਖ ਦੇ ਤਾਂ ਇਤ ਹੀ ਰਾਜਾਂ ਦੁੱਖ ਵਿੱਚ ਸੂਖ ਮਨਾਈ। ਮੱਥਾ ਟੇਕਣਾ ਸੌਖਾ ਜੀ, ਪਰਕਰਮਾ ਕਰਨੀ ਸੌਖੀ, ਪਰ ਇਹਦੇ ਅਰਥ ਬੜੇ ਔਖੇ। ਆਖੋ ਸਤਨਾਮ। ਤਾਂ ਕਰਕੇ ਮਹਾਰਾਜ ਕਹਿੰਦੇ, ਗੁਰ ਪੂਰਾ ਭੇਟਿਓ ਆ ਗਿਆ ਮਨੈ ਭਇਆ। ਜਦੋਂ ਕਥਾ ਸੁਣੀ ਬਹਿ ਕੇ, ਜਿੱਦਾਂ ਤੁਸੀਂ ਬੈਠੇ ਸਾਰੇ, ਹੁਣ ਕੀ ਮਿਲਿਆ ਤੁਹਾਨੂੰ? ਪ੍ਰਗਾਸ। ਆ ਲਾਈਟਾਂ ਬੁਝਾ ਦਿਓ, ਹਨੇਰਾ ਹੋ ਜਾਣਾ, ਕੁਛ ਵੀ ਨਜ਼ਰ ਨਹੀਂ ਆਉਂਦਾ। ਇਦਾਂ ਹੀ ਜਦੋਂ ਗੁਰਬਾਣੀ ਦੀ ਰੌਸ਼ਨੀ ਪੈਂਦੀ ਆ ਨਾ, ਫਿਰ ਬੰਦੇ ਦੀ ਜਿਹੜੀ ਪਸ਼ੂ ਬਿਰਤੀ ਆ ਨਾ, ਉਹ ਮਨੁੱਖਾ ਦੇਹੀ ਬਣਦੀ ਆ। ਆਖੋ ਸਤਨਾਮ। ਮਨੁੱਖ ਬਣਦਾ ਏ ਤੇ ਜਦੋਂ ਮਨੁੱਖ ਬਣ ਕੇ ਪਾਠ ਕਰਦਾ ਏ, ਕਥਾ ਸੁਣਦਾ ਏ, ਕੀਰਤਨ ਕਰਦਾ, ਕਿਉਂਕਿ ਪਸ਼ੂ ਕਥਾ ਥੋੜੀ ਸੁਣ ਸਕਦਾ, ਪਸ਼ੂ ਗੁਰਦੁਆਰੇ ਨਹੀਂ ਆ ਸਕਦਾ। ਕਿਤੇ ਭੁਲੇਖੇ ਨਾਲ ਵੀ ਗਊ ਆ ਜੇ ਤੇ ਆਖੀਦਾ ਡਾਂਗ ਫੜੋ, ਇਹਦੇ ਮੌਰਾਂ 'ਚ ਮਾਰੋ, ਗੁਰਦੁਆਰੇ 'ਚ ਵਾੜ ਆਈ। ਆਖੋ ਸਤਨਾਮ। ਮਹਾਰਾਜ ਕਹਿੰਦੇ ਪਸ਼ੂ ਤੋਂ ਬਾਅਦ ਮਨੁੱਖਾ ਦੇਹੀ ਭਈ ਪ੍ਰਾਪਤ ਮਾਨੁਖ ਦੇਉਰੀਆ।